ਲਓ ਜੀ ਬਾਈ ਮੰਮੀ ਵੀ ਦਾ ਹਾਂਜੀ ਬਾਈ ਨੰਬਰ ਆ ਗਿਆ।
ਆਉਣਾ ਹਜੇ।
ਆਉਣਾ ਹੈ। ਲਓ ਜੀ ਬਾਈ ਬੂਆ ਦਾ ਵੀ ਨੰਬਰ ਲੱਗ ਗਿਆ। ਹਾਂ। ਲੈ ਭਾਈ ਹੁਣ ਤਾਂ ਮੈਂ ਕਹਿੰਦਾ ਸਾਡੇ ਬੰਦੇ ਹੀ ਸਾਹਮਣੇ ਪਰ ਆ ਇੱਧਰ ਮਹਿੰਦੀ ਵਾਲੇ। ਹਾਂ ਭਾਬੀ ਹੋ ਗਈ ਵਿਹਲੀ। ਬੰਦੇ ਹੈਪੀ ਨੇ ਲਾਈ ਕਹਿੰਨਾਂ ਨੇ? ਕਾਰੀਗਰਾਂ ਨੇ ਲਾਈ ਆ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਹੈਗਾ ਬਾਈ ਵਿਆਹ ਵਾਲਿਆਂ ਦੇ। ਦੋ ਦਿਨ ਰਹਿ ਗਏ ਮਹਿੰਦੀ ਵਾਲਾ ਦਿਨ।
ਦੋ ਦਿਨ ਵੀ ਗਿਆ ਅੱਜ ਦਾ ਦਿਨ ਵੀ ਗਿਆ ਬਸ।
ਅੱਜ ਦਾ ਦਿਨ ਵੀ ਗਿਆ ਬਾਈ। ਸਾਰੇ ਜਾਣੇ ਤਿਆਰ ਹੋ ਕੇ ਇੱਕ ਤਰ੍ਹਾਂ ਦੇ ਕੱਪੜੇ ਪਾ ਕੇ ਕਹਿੰਦੇ ਮਹਿੰਦੀ ਲਾਉਣ ਗਏ ਆ। ਵੈਸੇ ਮੈਨੂੰ ਵੀ ਕਹਿੰਦੇ ਨੇ ਲਵਾ ਲੈ ਮੈਂ ਕਿਹਾ ਬਾਈ ਮੈਂ ਨਹੀਂ ਲਾਉਣੀ ਹੈਗੀ ਵਿਆਹ ਵਾਲੀ ਮਹਿੰਦੀ।
ਲਵਾ ਲੈਣਾ ਤਾਂ ਨਾਮ ਲਿਖ ਲੈਣਾ ਤਾਂ।
ਉਹ ਫਿਰ ਵਿਆਹ ਨੂੰ ਖਿੱਚ ਪਾਉਂਦੀ ਹੈ ਵਿਆਹ ਵਾਲੀ ਮਹਿੰਦੀ।
ਹਾਂ।
ਤਾਂ ਕਰਕੇ ਲਵਾਈ ਨਹੀਂ ਹੈਗੀ। ਉਹਨੇ ਆਹੀ ਲੋਰ ਲਿਆਂਦੀ ਆਪਾਂ ਨੇ।
ਹਾਂ ਲੈ ਵਧੀਆ ਵਧੀਆ ਲੱਗਦੀ ਹੈ।
ਵਧੀਆ ਲੱਗਦੀ ਬਾਈ ਇਹ ਲਿਆਂਦੀ ਦੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਲੋਰ ਹਨਾ?
ਹੂੰ।
ਤੇ ਬਾਈ ਲੋਰ ਤਾਂ ਲੋਰੇ ਆ। ਤੇ ਮੁੰਡੇ ਨੇ ਮੈਨੂੰ ਗਿਫਟ ਵੀ ਕਰਿਆ ਤੁਹਾਨੂੰ ਉਹ ਵੀ ਦਿਖਾਉਣਾ ਕਿਆ ਗਿਫਟ ਕਰਿਆ। ਕਹਿੰਦਾ ਬਾਈ ਬਹੁਤ ਧੰਨਵਾਦ ਹੈ ਬਾਈ ਦਾ।
ਬਾਈ ਡਾਲਰਾਂ ਵਾਲਾ ਗਿਫਟ ਕਰਿਆ।
ਡਾਲਰ ਵਾਲਾ ਗਿਫਟ ਕਰਿਆ। ਬਾਕੀ ਬੂਆ ਦਾ ਮੁੰਡਾ ਭੱਜਣੇ ਦੀ ਫਿਰ ਤਾਂ ਚਾਬੀ ਹੈਗੀ ਆ।
ਇਹ ਇਹਨੂੰ ਚਾਹ ਪਿਲਾ ਦੋ ਕੋਈ।
ਚਾਹ ਬਣਾ ਦੋ। ਹਾਂਜੀ ਬਾਈ। ਕਿੱਧਰ ਘੁੰਮੇ ਆਏ?
ਸਤਿ ਸ਼੍ਰੀ ਅਕਾਲ ਜੀ ਮੈਂ ਜਾ ਕੇ ਆਇਆ ਬਾਈ ਚੰਡੀਗੜ੍ਹ।
ਚੰਡੀਗੜ੍ਹ। ਪਹਿਲਾਂ ਮੇਰਾ ਕਵਰ ਦਿਖਾਓ।
ਕੁਸਮਾ ਬਾਈ ਇਹਨੇ ਆਹ ਕਵਰ ਪਾਇਆ ਵਾ ਤਾ।
ਯੈਲੋ ਹੋ ਗਿਆ। ਹੁਣ ਇੰਨਾ ਪੀਲਾ ਕਾਹਤੇ ਹੋ ਗਿਆ
ਇਹ ਤੇ ਯਾਰ ਦੇਸੀ ਕਵਰ ਹੈ ਮੈਨੂੰ ਕੁਛ ਸਮਾਨ ਜਿਹਾ ਭੇਜਿਆ ਤਾਂ ਭੈਣ ਨੇ।
ਦੇਸੀ ਦਾ ਦੇਸੀ ਹੋਇਆ। ਹਾਂ।
ਆਹ ਕਵਰ ਭੇਜਿਆ ਮੈਨੂੰ ਚੰਗਾ ਨਹੀਂ ਲੱਗਿਆ ਇਹ ਟਰਾਂਸਪੇਰੈਂਟ।
ਹਾਂ। ਪਾਉਂਦਾ ਨਹੀਂ ਤੇਰੇ ਡਾਲਰ ਵਾਲਾ ਕਵਰ ਫ੍ਰੀ ਚ ਹੀਲਾ ਹੋ ਗਿਆ।
ਕਹਿੰਦੇ ਕਹਿੰਦੇ ਮੁੰਡਾ ਡਾਲਰ ਵਾਲਾ ਕਵਰ ਪਾਈ ਫਿਰਦਾ। 20 ਡਾਲਰ।
ਹੁਣ ਚੱਲੇ ਆ ਮੈਰ ਜਤਿੰਦਰ ਬਾਈ ਕਿਤੇ ਦੂਰ।
ਹੂੰ।
ਹੁਣ ਵਿਆਹ ਵਾਸਤੇ ਕੱਪੜੇ ਰੈਡੀ ਆ।
ਮੇਰੇ ਰੈਡੀ ਆ ਬਾਈ।
ਹਾਂ ਦੋ ਦਿਨ ਰਹਿ ਗਏ ਤੇ ਆਪਾਂ ਨੇ ਇਹਨੇ ਕਹਿੰਦੇ ਬਹੁਤ ਦੂਰ ਜਾਣਾ ਏ।
ਹੂੰ। ਹਾਂ ਇਹਨੂੰ ਇਹਨੂੰ ਕਾਹਲੀ ਕਾਹਦੀ ਹੋ ਗਈ?
ਚੱਲੀਏ? ਚੱਲ ਫਿਰ।
ਆ ਤਾਂ ਮੈਂ ਨਹਿਰ ਤੇ ਖੜਾ ਜਾਣਾ।
ਉਹ ਨਹੀਂ ਕਈ ਵਾਰ ਲੋੜ ਪੈ ਜਾਂਦੀ ਰੱਖ ਦਿੰਦੇ ਆ।
ਲੈ ਕਿਆ ਲੋੜ ਪੈਣੀ ਇਹਦੀ?
ਵੈਲੀ ਲੈ ਗਈ
ਆ ਪੀਲਾ ਨਹੀਂ ਹੋਣਾ।
ਲਓ ਜੀ ਬਾਈ ਮਹਿੰਦੀ ਦਾ ਕੰਮ ਚੱਲ ਪਿਆ। ਕਰਨ ਦਿਖਾ।
ਆਏ ਆਏ ਮਹਿੰਦੀ ਖਾਣ ਲੱਗਿਆ।
ਕਿਹਨੇ ਲਾਈ ਹੈ ਬੂਆ ਨੇ? ਬੂਆ ਸਾਊ ਆ ਕਹਿੰਦੇ। ਮਹਿੰਦੀ ਲਾਤੀ ਕਹਿੰਦੇ ਆਪਣੀ ਭਤੀਜੀਆਂ ਦੇ ਭਤੀਜੀਆਂ? ਹਾਂ ਵੀ ਜਸ਼ਨ ਖੁਸ਼ ਹੈ?
ਹਾਂ ਮਨਦੀਪ ਮਾਸੀ ਖਿਲਾਏਂਗੇ।
ਟੌਰ ਬਣ ਗਈ। ਆਪਣੇ ਵੀ ਲਾ ਲਈ?
ਚਾਚਾ ਤੁਸੀਂ ਕਾ ਲਾਉਂਗੇ
ਓ ਉਹ ਬੰਦੇ ਮਹਿੰਦੀ ਲੈ ਕਰਦੇ ਆ।
ਮੌਸੀ ਕੋ ਬੁਲਾ ਕੇ ਬੰਦਾ ਹੀ ਹੈ
ਤੂੰ ਜਵਾਕ ਹੈ ਹਲੇ।
ਮੈਂ ਬਾਂਦਰ ਹਾਂ ਆਪ ਗੇਰ ਦੇਂਗੇ
ਹਾਂਜੀ ਹਰਮਨ ਜੀ ਆ ਗਿਆ ਨੰਬਰ?
ਮਾਸੀ ਇਹਨੂੰ ਕਹਿਓ ਮਾਸੀ ਮੰਮੀ ਖਿਲਾਉਂਗੇ 6 ਘੰਟੇ ਹੋ ਗਏ ਬੈਠੇ ਨੂੰ।
ਪੂਰੀ ਟੌਰ ਹੈ ਦੂਆ
ਇਹ ਸਭ ਕੋਲ ਹੋਣੇ ਵਾਲਾ ਹੈ
ਮਨਦੀਰ ਤੂੰ ਦਿਖਾਈ ਮਹਿੰਦੀ ਕਿੱਥੇ ਲਾਈ ਹੈ?
ਮੈਂ ਨਹੀਂ ਚੌਕੀ ਕਰਨੀ
ਓ ਕੋਈ ਫਾਇਦਾ ਨਹੀਂ ਹੈਗਾ। ਹਾਂਜੀ ਇਹ ਰੋਟੀ ਖਾ ਲਈ?
ਆਇਆ ਕਰੋ।
ਹੈ?
ਚੱਲ
ਹਾਂ। ਕਿਆ ਚੀਜ਼?
ਆਗੇ ਲਿਖਿਆ।
ਇਹ ਪਤਾ ਨਹੀਂ ਕਿਆ ਯਾਰ ਕੁਛ ਹੋਰ ਕੋਈ ਲਿਖਿਆ ਹੋਇਆ ਪਿਆ ਹੈ।
ASM ਸਤਿ ਸ਼੍ਰੀ ਅਕਾਲ ਜੀ।
ਕੀ ਕਰਨਾ ਹੈ ਜੀ? ਮਹਿੰਦੀ ਲਵਾਉਣਾ ਹੈ? ਹਾਂ।
ਨੱਚਣ ਆਏ ਆ।
ਨੱਚਣ ਆਏ ਆ।
ਹਾਂ ਰਾਤ ਨੂੰ ਨੱਚਣਾ ਹੈ।
ਲੈ ਭੈਣ ਵੀ ਆ ਗਈ ਭਾਈ। ਰੋਟੀ ਖਾਈਏ ਬਾਈ, ਕਈ ਆਈਟਮਾਂ ਬਣੀਆਂ ਵੇ, ਭੁੱਖ ਆਪਾਂ ਨੂੰ ਵੀ ਲੱਗ ਗਈ। ਹੈ ਵੈਸੇ ਮਹਿੰਦੀ ਵਾਲਾ ਬੈਨਰ ਇੱਧਰ ਹੈ। ਜਗ੍ਹਾ ਬਦਲਦੀ ਭਾਬੀ। ਧੁੱਪ ਹੈ। ਬਾਪੂ ਵੀ ਆਇਆ ਉਧਰ। ਹਾਂ ਰੋਟੀ ਲੈ ਕੇ ਆਉਣੀ।
ਸਤਿ ਸ੍ਰੀ ਅਕਾਲ ਤੂੰ- ਤੂੰ ਦੱਸ ਕੇ ਆਇਆ ਕਰ ਵੀ ਪਾਣੀ ਪੂਣੀ ਕਹਿੰਦੇ ਸਾਨੂੰ ਕੁਝ ਪਤਾ ਨਹੀਂ ਲੱਗਿਆ।
ਹਾਂ ਭਾਬੀ ਲੱਗ ਗਈ?
ਨਾ ਲਾਉਣ ਲੱਗੇ ਵੇਟਿੰਗ ਚੱਲ ਰਹੀ ਹੈ ਤਾਂ
ਇਹ ਕਿਆ ਚੱਕਰ ਹੈ ਨਵੇਂ ਨਵੇਂ ਪਹਿਲਾਂ ਪੁਰਾਣੇ ਪੁਰਾਣੇ ਬਾਅਦ ਚ। ਠੀਕ ਹੈ ਠੀਕ ਹੈ।
ਕੁੜੀਆਂ ਨੂੰ ਜ਼ਿਆਦਾ ਸ਼ੌਂਕ ਹੁੰਦਾ।
ਨਾ ਠੀਕ ਹੈ। ਪਾ ਬਾਈ ਇੱਕ ਗੱਲ ਹੈ ਮੁੰਡੇ ਇੱਕ ਬਰਾਬਰੇ ਲਾਉਂਦੇ ਆ। ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਲਓ ਜੀ ਬਾਈ। ਬਾਈ ਕਿੰਨੀਆਂ ਕੀਪਾਂ ਲਾਤੀਆਂ?
ਲੱਗ ਜਾਣੇ 150
ਨਾ ਨਾ 10 ਕੁ ਤਾਂ ਲੱਗ ਗਈਆਂ ਹੋਣੀਆਂ। ਹੈ? 10 ਕੁ ਤਾਂ ਲੱਗ ਗਈਆਂ ਹੋਣੀਆਂ। ਦਿਖਾਈ ਤੇ ਕਰ ਦਿਖਾਇਆ ਵਾਹ ਵਾਹ। ਡਿਜ਼ਾਈਨਰ ਇੱਧਰ ਤਕੜੇ ਆ ਬਾਈ। ਜੈਸਮੀਨ ਦਿਖਾਈ ਤਾਂ ਮਾੜੀ ਜਿਹੀ ਆਪਣੀ ਮਹਿੰਦੀ। ਹਾਂ ਤੇਰਾ ਤਾਂ ਸਮਝ ਨਹੀਂ ਲੱਗਦਾ ਹੈਗਾ ਸਿਸਟਮ ਹਿੱਲ ਗਿਆ ਇਹਦਾ।
ਸਤਿ ਸ੍ਰੀ ਅਕਾਲ ਪੁੱਤਰਾ ਸਤਿ ਸ੍ਰੀ ਅਕਾਲ।
ਉਤਰ ਕਾ ਤੇ ਗਈ?
ਝੜ ਗਈ ਹੁਣ ਆਇਓ ਲੈ ਕੇ ਰੱਖਣੀ
ਟੌਰ ਹੈ। ਲਓ ਜੀ ਬਾਈ ਮੰਮੀ ਵੀ ਦੱਬਦੀ ਨਹੀਂ ਹੈਗੀ। ਹਾਂਜੀ ਬਾਈ ਨੰਬਰ ਆ ਗਿਆ।
ਹੁਣ ਆ ਗਏ।
ਆਉਣਾ ਹੈ। ਕਾਪੀ ਪਰ ਹਾਜ਼ਰੀ ਲਵਾਓ ਨਾ ਫਿਰ। ਬਾਈ ਹਾਕ ਮਾਰੇ ਕਰ ਯਾਰ। ਤੂੰ ਡੀ ਨੰਬਰ ਲਾਈ ਜਾਂਦਾ ਕਦੇ ਸੀ ਲਾਈ ਜਾਂਦਾ। ਹਾਂ ਭਾਈ ਉਧਰ ਰੋਟੀ ਵਾਲੇ ਵੀ ਲੱਗੇ ਹੋਏ। ਲਓ ਜੀ ਬਾਈ ਬੂਆ ਦਾ ਵੀ ਨੰਬਰ ਲੱਗ ਗਿਆ। ਹਾਂ ਬੂਆ ਆ ਗਿਆ ਨੰਬਰ? ਚੱਲ। ਹਾਂ ਮਰੀਤ ਤੁਸੀਂ ਨਹੀਂ ਲਾਉਣੀ। ਕੱਦੂ। ਮਾਸੀ ਤੈਂ ਨਹੀਂ ਲਾਉਣੀ। ਆਊਗਾ ਨੰਬਰ। ਆਊਗਾ ਨੰਬਰ। ਹਾਂਜੀ ਵੀਰ।
ਹਾਂਜੀ ਸਤਿ ਸ੍ਰੀ ਅਕਾਲ ਜੀ ਹਾਂ ਮੇਰੇ ਬੰਦੇ ਵਿਹਲੇ ਹੋ ਗਏ ਆ।
ਤੁਹਾਡੇ ਬੰਦੇ ਵਿਹਲੇ ਹੋ ਗਏ? ਹਾਂ।
ਤੇ ਖੁਸ਼ੀਆਂ ਵਾਲਾ ਦਿਨ ਆਇਆ।
ਹਾਂ।
ਪਰਮਾਤਮਾ ਸਭ ਨੂੰ ਏਦਾਂ ਹੀ ਖੁਸ਼ੀਆਂ ਵਾਲੇ ਦਿਨ ਸਭ ਨੂੰ ਲੈ ਕੇ ਆਵੇ।
ਨਾ ਨਾ ਠੀਕ ਹੈ।
ਤੇ amana ਵਿਚਾਰਾ ਜਦੋਂ ਕੰਮ ਅਸੀਂ ਨਿਬੇੜ ਦਿੰਦੇ ਆ ਉਦੋਂ ਹੀ ਪਹੁੰਚਦਾ ਹੁੰਦਾ ਹਮੇਸ਼ਾ। ਇਹਦਾ ਕੰਮ ਇਹੀ ਹੁੰਦਾ ਜੀ। ਮੈਂ ਤਾਂ ਕਈ ਵੀਡੀਓ ਵਿੱਚ ਨਹੀਂ ਕਈ ਵਾਰ ਨੂੰ ਮੈਂ ਜਦੋਂ ਮਿਲਿਆ ਜਦ ਅਸੀਂ ਕੰਮ ਫਤਿਹ ਕਰ ਦੇਣਾ ਹਾਂ ਬਈ ਹਾਂ ਹੋ ਗਿਆ ਹਾਂ ਹੋ ਗਿਆ।
ਲਾਸਟ ਚ
ਲਾਸਟ ਵਿੱਚ ਵੀ ਮਾੜਾ ਮੋਟਾ ਜਿਹੜਾ ਤੁਣਕਾ ਮਿਣਕਾ ਰਹਿ ਜਾਂਦਾ ਉਹ ਕਰਨ ਆ ਜਾਂਦਾ।
ਭਾਈ ਮੈਂ ਮਹਿੰਦੀ ਪਰ ਦੇਖ ਇਹ ਭਿਓਰੇ ਵਾਲਾ ਹਾਂਜੀ ਭਾਈ।
ਇਧਰ ਉਹ ਵੀ ਸਾਡਾ ਰਿਸ਼ਤੇਦਾਰ ਪਹੁੰਚਿਆ ਉਹਨੂੰ ਵੀ ਮਿਲਾਓ।
ਠੀਕ ਹੈ
ਵਧੀਆ ਜੀ ਸਤਿ ਸ੍ਰੀ ਅਕਾਲ ਬੋਲ।
ਸਤਿ ਸ੍ਰੀ ਅਕਾਲ ਨਹੀਂ ਅਸੀਂ
ਹਾਂ ਇਹ ਜੈ ਹਿੰਦ ਬੋਲਦੇ ਆ। ਹੈਂ?
ਜੇ ਬਾਈ ਜੀ ਖਾਲਸਾ ਬਾਈ ਜੀ ਫਤਿਹ ਤਾਂ ਅਭੀ ਬੰਨਿਆ ਕਰ।
ਹਾਂ।
ਤਾਂ ਫਤਿਹ ਬੋਲਿਆ ਕਰ।
ਨਹੀਂ ਇਹ ਕਹਿੰਦਾ ਇਹ ਕਹਿੰਦਾ ਐਤਕੀਂ ਬਾਬਾ ਕਿਰਪਾ ਕਰ ਦੇਵੇ ਨਾ ਸ਼ਹੀਦੀ ਦਿਵਸ ਦੇ ਜਿਹੜੇ ਦਿਨ ਆਉਣੇ ਬਾਬਿਆਂ ਦੇ ਕਹਿੰਦਾ ਮੈਂ ਖਬਰੇ ਵਾਲ ਰੱਖੇ ਲਵਾਂ।
ਪੱਕੀ ਗੱਲ ਆ।
ਹਾਂ।
ਬਾਲ ਤਾਂ ਨਹੀਂ ਦਾਰੂ ਦਾ ਖਹਿੜਾ ਤਾਂ ਛੱਡ ਦਾਂਗੇ ਪੱਕਾ।
ਬਾ ਠੀਕ ਹੈ
ਦਾਰੂ ਦਾ ਕਿਹੜਾ ਜਾਦੂ ਪਰਾਂ ਮਰ ਬੜੀ ਜਾ ਕੇ ਦੇਗਾ
ਚੱਲ ਦਾਰੂ ਛੱਡ ਦੇਵੇ ਰੱਬ ਦਾ ਨਾਮ ਬਾਈ ਵਧੀਆ ਹੈ। ਵਾਹਿਗੁਰੂ ਵਾਹਿਗੁਰੂ ਕਰ।
ਹਾਂ ਚਲੋ ਹਾਂ ਬਿਲਕੁਲ। ਕੋਈ ਮਤਲਬ ਚੰਗੀ ਸਿੱਖਿਆ ਤਾਂ ਮਿਲ ਜਵੇ। ਕਿ ਨਹੀਂ
ਇੱਕ ਇੱਕ ਦੇਖਿਆ ਮੈਂ ਉਧਰ ਡੀ ਲਾਈਨ ਚ ਨੰਬਰ ਜ਼ਿਆਦਾ ਲੱਗਦੇ ਆ ਜਿਹੜੇ ਪਹਿਲਾਂ ਬੈਠੇ ਉਹਨਾਂ ਦੇ ਲੱਗਦੇ ਨਹੀਂ ਹੈਗੇ।
ਹਾਂ ਮੈਂ ਦੇਖ ਰਿਹਾ ਇੱਕ ਦੇਖ ਲੈ ਹਨਾ। ਵੀ ਅੱਜ ਕੱਲ ਦੇ ਰਿਵਾਜ।
ਹੂੰ।
ਅੱਗੇ ਜਨਾਨੀ ਪਤਾ ਕਿਆ ਕਰਦੀ ਹੁੰਦੀਆਂ ਮੈਂ ਨਹੀਂ ਲੈ ਲੈਣੀਆਂ।
ਹਾਂ ਆਪੇ ਛਾਪੇ ਜੇ ਲਾ ਲੈਂਦੇ ਤੇ।
ਉਹ ਮੈਂ ਨਹੀਂ ਕੁੱਟ ਲੈਂਦੀਆਂ ਹੁੰਦੀਆਂ ਤੀਆਂ।
ਹਾਂ।
ਕੁੱਟ ਕੇ ਬਸ।
ਲੱਗ ਗਈ।
ਹੋ ਗਿਆ ਕੰਮ
ਪਿੱਛੇ ਧੁੱਪ ਆ ਮੈਂ।
ਚੱਲਦਾ ਕੰਮ ਬਾਈ 8 8 ਬਾਈ 8 8 ਚੱਲਦਾ।
ਐਨ ਫਟੋ ਠਾਂ
ਐਨ ਵਧੀਆ ਕੰਮ। ਹਲਵਾਈ ਹਾਕਾ ਜਰਾ ਮਾਰਦਾ।
ਮੈਨੂੰ ਮੈਨੂੰ ਆਦਤ ਹੈ।
ਹੂੰ ਇੱਧਰ ਰੋਟੀ ਪੱਕ ਰਹੀ ਜੀ। ਕਣਕ ਵੀ ਮਾਰੋ ਇੱਧਰ ਸਾਡੀ ਨਿਗਾਹ ਛਾਲਾਂ ਮਾਰਦੀ ਆ।
ਭਾਬੀ ਜੀ। ਉਹ ਪ੍ਰਸ਼ਾਦੇ ਦਿਓ ਕਰ ਲਓ।
ਰਸਗੁੱਲੇ ਬਣਾਤੇ ਬਾਈ ਹਲਵਾਈਆਂ ਨੇ।
ਹੋਰ
ਹਾਂਜੀ ਡੌਨ ਬਾਈ ਸਿੱਖ ਗਏ ਕੰਮ?
ਮੈਂ ਕੰਮ ਸਿੱਖ ਕੇ ਸਭਾਂ ਨੂੰ ਵੀ ਇਹਨਾਂ ਨੇ ਆਉਣਾ ਹਲਵਾਈਆਂ ਨੇ।
ਬਾਈ ਤੁਸੀਂ ਆ?
ਹਾਂ ਚਾਰ ਦਿਨ ਬ੍ਰੈਡ ਪਕੌੜਾ ਪੂਰਾ ਖੰਡ ਵੜ ਰੱਖਣਾ ਨਾਲੇ ਆਪਾਂ ਨੇ ਠੀਕ ਨਹੀਂ
ਬਸ ਠੀਕ। ਨਾ ਨਾ ਠੀਕ ਹੈ।
ਆ ਵੀਰੇ ਇੱਕ ਹੋਰ ਆ ਯਾਰ ਤੇਰੇ ਤੋਂ ਥੋੜੀ ਹੈਲਪ ਵੀ ਲੈਣੀ ਹੈ।
ਬਾਈ
ਹਾਂ ਜੀ।
ਆਪਣਾ ਵੀ ਚੈਨਲ ਬਣਾਇਆ ਹੋਇਆ ਆਪਣੇ ਯਾਰਾਂ ਦੋਸਤਾਂ ਨੂੰ ਕਹਾਂਗੇ ਵੀਰੇ ਆਪਣੇ ਵੀ ਉਹ ਕਰਵਾਓ ਮਾੜਾ ਵੀਰੇ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਆ।
ਨਾਂ ਦੱਸ ਦੋ ਗਿਆ ਜੀ ਵਿੱਚੇ। ਅਵਤਾਰ ਸਿੰਘ?
ਬਿੱਲੂ ਪਿੰਡ ਚੜੀ ਆ ਆਪਣਾ ਉਹਨਾਂ ਨਾਲ ਆਪਣੀ ਰਿਸ਼ਤੇਦਾਰੀ ਪੈਂਦੀ ਆ।
ਬਿੱਲੂ। ਠੀਕ ਹੈ।
ਇਹ ਮਾਲ ਵੀਰੇ ਨਾਲ।
ਨਾ ਨਾ ਠੀਕ ਹੈ ਬਾਈ ਵੀਰ ਦਾ ਚੈਨਲ ਹੈ।
ਹਾਂ ਆਪਣੇ ਵੀਰ ਭਾਈਆਂ ਨੂੰ ਦੱਸ ਦਿਓ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।
ਨਾ ਨਾ ਠੀਕ ਹੈ ਠੀਕ ਹੈ ਜੀ। ਡੌਨ ਬਾਈ ਰਸਗੁੱਲੇ ਛੋਟੇ ਬੜੇ ਘਰ ਹੁੰਦੇ ਆ।
ਉੱਧਰ ਫੁੱਲ ਕੇ।
ਅੱਛਾ ਫੁੱਲ ਕੇ ਬਾਅਦ ਚ ਬੜੇ ਹੋ ਜਾਂਦੇ ਆ। ਤਾਂ ਹੀ ਕਹਾਂ ਵੀ
ਉਹਦੇ ਆ ਕੇ ਫੁੱਲਦਾ
ਲੈ ਭਾਈ ਹੁਣ ਤਾਂ ਮੈਂ ਕਹਿੰਦਾ ਸਾਡੇ ਬੰਦੇ ਹੀ ਸਾਹਮਣੇ ਪਰ ਆ ਇੱਧਰ ਮਹਿੰਦੀ ਵਾਲੇ। ਹਾਂ ਭਾਬੀ ਹੋ ਗਈ ਵਿਹਲੀ। ਬੰਦੇ ਹੈਪੀ ਨੇ ਲਾਈ ਕਹਿੰਨਾਂ ਨੇ?
ਨਾ ਮੈਨੂੰ ਹਾਂ
ਕਾਰੀਗਰਾਂ ਨੇ ਲਾਈ ਐ। ਕਾਰੀਗਰ ਵੀ ਕੰਮ ਬਾਈ ਵਧੀਆ ਕਰਦੇ ਆ। ਬਾਈ ਇਹ ਕੋਰਸ ਕਰਿਆ ਵਾ ਕਿ ਕੁਣੇ ਸਿੱਖ ਗਏ? ਫੇਰ ਤਾਂ ਠੀਕ ਯਾਰ।
ਤੂੰ ਵੀ ਵੇਜ ਲੈ ਕੇ।
ਮੈਂ ਤਾਂ ਭਾਬੀ
ਬਸ ਲਾਸਟ ਹੈ।
ਮੈਂ ਤਾਂ ਉਹ ਕਰ ਸਕਦਾ ਜਿਹੜਾ ਉਹ ਬ- ਗੋਲ ਲਿਪ ਆ।
ਮੈਂ ਤੇਰੇ ਮੂੰਹ ਬਣਾ ਦਵਾਂ।
ਮਾਸੀ ਤੂੰ ਨਹੀਂ ਲਵਾਈ ਅੱਛਾ ਉਹ ਬੱਲੇ।
ਮਾਸੀ ਐਡਵਾਂਸ ਹੈ। ਹਾਂਜੀ ਮਾਲਕੋ ਕਿਵੇਂ ਹੈ?
ਸਾਨੂੰ ਤੰਗ ਨਾ ਕਰਿਆ ਕਰ ਤੂੰ।
ਹਾਂ ਮੈਂ
ਕੱਪ- ਉਹਨੂੰ ਕੱਪੜੇ ਲਿਆਇਆ ਤਾ ਨਾ।
ਕੱਪੜੇ ਲਿਆਉਣੇ ਰੋਪੜ ਜਾ ਕੇ ਹੀ ਹੈ।
ਇਹ ਲਿਆਂਦੇ ਹੋਏ ਨੇ।
ਨਹੀਂ ਯਾਰ।
ਤੇਰਾ ਆੜੀ ਕਰ ਮੈਂ ਹੁਣ ਆੜੀ ਕੋਲ ਤੇ ਟਰੈਕ ਸੂਟ ਲੈ ਕੇ ਆਇਆ ਵਧੀਆ ਜਿਹਾ ਇੱਕ।
ਹੋਰ ਲੈ ਆ।
ਨਾ ਪਹਿਲਾਂ ਦੇ ਵਿੱਚ ਵਿੱਚ ਮੈਨੂੰ ਲਿਖ ਨਹੀਂ ਆਇਆ ਤਾਂ ਉਹ
ਕਿਆ ਕਹਿੰਦਾ ਵੀ ਆਪਣਾ ਲੈ ਕੇ ਕੱਪੜੇ?
ਆ ਮੈਂ ਕਿਹਾ ਕੱਪੜੇ ਕੱਪੜੇ ਲੈ ਲੈ ਕੇ ਕਹਿੰਦਾ।
ਲੈ ਗਿਆ?
ਹਾਂ।
ਨਹੀਂ ਆਡੀ ਸੀ।
ਉਹ ਬਾਬਾ ਰਹਿਣ ਦੇ ਕਰ ਤੂੰ।
ਹਾਂ
ਤੁਹਾਡੇ ਵਰਗੇ ਨਾਲੇ ਹੈ ਜੀ
ਨਹੀਂ ਜਾਣਾ ਯਾਰ।
ਜਾਇਆ ਫਿਰ ਜਾ।
ਚੱਲਿਆ ਮੈਂ ਰੋਪੜ ਨੂੰ ਬਸ ਹੁਣ। ਹਾਂ ਤੂੰ ਤਾਂ ਬਰਫੀ ਖਾਣੀ ਹੈ
ਕਹਿੰਦਾ ਪਰਸੋਂ ਨੂੰ ਪਾਉਣੇ ਆ। ਕਹਿੰਦਾ ਕੱਲ ਪਰਸੋਂ ਸਵੇਰੇ ਲਿਆਉਣੇ ਜਾ ਕੇ ਹਰਾਮ ਮਾਰੇ ਕਿੰਨੀ ਹਰਾਮੀ ਲੱਗੀ
ਨਹੀਂ ਚੱਲਿਆ ਯਾਰ ਮੈਂ ਹੁਣ।
ਚੱਲਿਆ ਰੋਪੜ ਤੇ ਚੱਲਿਆ।
ਹਰਾਮੀ
ਹਾਂ ਹਾਂ।
ਇੱਕ ਕੰਮ ਕਰਦੀ ਗਰੀਬ ਦਾ ਮੈਂ ਭੁੱਲਿਆ ਯਾਰ।
ਹਾਂ।
ਨੇ ਪੈਸੇ ਲੈ ਲਈਆਂ ਤੇ ਜਰਾਬਾਂ ਵੀ ਦੇਖ ਕੇ ਲਿਆ ਦੀ।
ਆ ਟੌਮੀ ਵਾਲੇ ਲੈਣ ਨੂੰ ਫਿਰਦਾ ਹੈ। ਕਿੰਨੇ ਕਾਲੇ ਲਿਆਉਣੇ ਬਾਈ ਸੀ ਹਜ਼ਾਰ ਵਾਲੀਆਂ 500 ਵਾਲੀਆਂ ਕਿ 100 ਵਾਲੀਆਂ ਹਾਂ
ਨਹੀਂ ਸਾਡੇ ਕੋਲ ਤਾਂ 100 ਰੁਪਏ ਚੱਲ ਜਾਣੀ ਬਸ
ਇਹ ਜਮੀ ਥੱਲੇ ਆ ਗਏ।
ਬਸ ਠੀਕ ਹੈ ਫਿਰ।
100 ਵਾਲੀਆਂ?
ਹਾਂ।
ਤੇਰਾ ਹੀਲਾ ਹੋ ਜਾਊਗਾ ਲਿਆ ਦੂਗਾ ਨਹੀਂ ਯਾਰ ਆਹੀ ਕਿਤੇ ਲੈ ਲੈ ਖੋਲ ਕੇ ਦਵਾਂ।
ਹਾਂ ਬਸ। ਨਹੀਂ ਨਹੀਂ ਨਹੀਂ
ਸੈਕਿੰਡ ਹੈਂਡ ਲੈਣੀ ਆ?
ਨਹੀਂ ਨਹੀਂ, ਨਹੀਂ ਭਾਈ ਮੇਰੀ ਭੈਣ ਦਾ ਵਿਆਹ ਮੈਂ ਐ ਨਹੀਂ ਪਾਉਂਗਾ।
ਇੱਕ ਨੰਬਰ 'ਚ ਲੈਣੀ ਆ। ਤੂੰ ਐਂ ਕਰਦੀ ਸੀ ਇੱਕ ਸਾਈਨ ਕਰਦੀ ਜੇ ਮੇਰਾ ਕੰਮ ਅੜ ਗਿਆ ਬਸ ਤੇਰਾ ਕੰਮ ਹੋ ਜਾਣਾ।
ਹੈਂ?
ਠੀਕ ਹੈ?
ਮੇਰਾ ਇੰਨਾ ਕੰਮ ਕਰਦੀ।
ਬਾ ਹੋ ਜਾਊਗਾ। ਆ ਵੀ ਜਰਾਬਾਂ ਵਧੀਆ ਡੀ ਸੀ ਨਿੱਘੀਆਂ ਇਹ।
ਇਹਦੇ ਨਿੱਕੀਆਂ ਮੈਂ ਕਿਹਾ ਮੈਂ ਕਿਹੜੇ ਕਿਹੜੇ ਮਾੜੀਆਂ।
ਲੋ ਜੀ ਬਾਈ ਕਹਿੰਦੇ ਇੰਨੇ ਕ ਬਿਜੀ ਹੋ ਗਏ ਤੇ ਅੱਜ ਬੰਦੇ ਹਮਨੇ ਉੱਥੇ ਜਾ ਕੇ ਆਏ ਕਿੱਥੇ?
ਝੰਜੇੜੀ ਸੀਸੀਸੀ ਕਾਲਜ ਕੋਲ।
ਝੰਜੇੜੀ। ਹਾਂ ਬਲਜਿੰਦਰ ਦੀਦੀ ਨੂੰ ਲੈ ਕੇ ਆਏ ਬਾਈ। 2 ਘੰਟੇ ਚ ਅਪ ਡਾਊਨ ਹੋ ਗਿਆ ਆਉਣਾ ਜਾਣਾ।
ਪਰ ਬਾਈ ਮੁੰਡੇ ਦੇ ਡਰਾਈਵਰੀ ਪੱਕੀ ਆ 2 ਘੰਟੇ ਚ ਅਪ ਡਾਊਨ ਕਰਤਾ। ਨਹੀਂ ਉਧਰ ਨੂੰ ਆਹ ਟਾਈਮ ਇੰਨੀ ਆਹ ਟਾਈਮ ਕਿਆ ਸਾਰਾ ਦਿਨ ਭੀੜ ਹੁੰਦੀ ਉਧਰ ਨੂੰ ਤਾਂ
ਨਹੀਂ। ਬਹੁਤ ਬਾਈ। ਮੇਰੇ ਹਿਸਾਬ ਨਾਲ ਵੀ ਸ਼ਾਮ ਟਾਈਮ ਬਾਈ ਮਤਲਬ ਲੋਕ ਆਉਣ ਜਾਣ ਲੱਗ ਜਾਂਦੇ ਘਰ ਨੂੰ ਉਹਦੇ ਕਰਕੇ।
ਹਾਂ ਡਿਊਟੀਆਂ ਤੇ ਆਉਂਦੇ। ਬਹੁਤ ਬਹੁਤ ਰਸ਼ ਮਿਲਦਾ
ਕਹਿੰਦੇ ਆਪਣੇ ਕੱਪੜੇ ਤਾਂ ਫਿਰ ਰਹਿ ਗਏ ਤੇ ਫਿਰ ਰੋਪੜ ਜਾਣਾ ਤਾਂ ਬਣਦਾ ਇਹ ਗੱਡੀ ਸਾਡੀ ਸਾਈਡ ਪਰੇ ਖੜਨੀ ਇਹਨੂੰ ਤੋੜਨਾ ਮੈਂ ਬਾਜ਼ਾਰ 'ਚ। ਯਾਦ ਹੈਗੀ ਲੱਤਾਂ 'ਚ?
ਹੈਗੀ ਆ। ਬਾਜ਼ਾਰ ਮੈਂ ਤੁਰਨਾ ਹੈ।
ਬਜ- ਅੱਧਿਆ ਬਾਹਰ ਕੱਪੜੇ ਪਾ ਕੇ ਕਹਿੰਦੇ ਬਾਜ਼ਾਰ 'ਚ ਗੇੜ ਹੀ ਲਾਉਣੀ ਪੈਦਲ ਯਾਤਰਾ।
ਅੱਧੀਆਂ ਮਾਂ ਦੇ ਕੱਪੜੇ ਪਾ ਕੇ ਹੂੰ ਪੈਦਲ ਯਾਤਰਾ ਬਾਈ ਤੁਰਨਾ ਵੀ ਚਾਹੀਦਾ ਹੈ।
ਹੈ ਉਹਨੇ? ਨਹੀਂ। ਉਹ ਨਹੀਂ ਯਾਰ ਉਹਨੇ ਕੁੜਤਾ ਪਜਾਮਾ ਸੋਨਾ ਦਿੱਤਾ ਫਾਇਦਾ ਮਹਾ ਜੇ ਅੱਜ ਆ ਗਿਆ ਨਹੀਂ ਕੱਲ੍ਹ ਨੂੰ ਰਹੇ ਜਾਣਾ।
ਹੜਦਾ ਨਹੀਂ ਮੁੰਡਾ ਕੁੜਤਾ ਪਜਾਮਾ ਪਾਉਂਗਾ।
ਦੇਖੂਗੇ ਸ਼ੈਂਪੀ ਕਹਿੰਦਾ ਮੈਨੂੰ ਜੈਕਟ ਦਵਾ ਦੇ। ਮੈਂ ਨਾ ਬਾਈ ਹਾਲੇ ਤੈਨੂੰ ਜੈਕਟ ਨਹੀਂ ਦਵਾਣੀ ਹੈਗੀ।
ਹੂੰ
ਮੈਂ ਇੰਨੀ ਗਰਮੀ ਹੈ ਨਹੀਂ।
ਰੋਪੜ ਦਵਾ ਦੇਣੀ ਸੀ ਉਹਨੂੰ।
ਉਹ ਜੈਕਟ ਯਾਰ ਉਹ ਕਹਿੰਦਾ ਮੇਰੇ ਨਾਪ ਦੀ ਫੜ ਨਹੀਂ। ਮੈਂ ਕਿਹਾ ਜੈਂਪੀ ਵੀ ਐਂ ਫੜ ਲੈ ਇਹ ਵੀ ਛੋਟੀ ਬੜੀ ਹੋ ਜਾਂਦੀ ਐ ਜਿਹੜੀ ਆਪਾਂ ਨੇ ਚੀਜ਼ ਦੇਖ ਕੇ ਲੈਣੀ ਉਹ ਫਿਰ ਪਸੰਦ ਆ ਜੇ ਕਰਦੀ ਬੰਦੇ ਨੂੰ।
ਆਏ ਨਹੀਂ ਆਏ ਨਹੀਂ ਕਿਹਾ ਕਿ ਨਾਲ ਚੱਲ।
ਕਿ ਨਹੀਂ ਫਿਰ ਬਾਹਰ ਤੋਂ ਯਾਰ ਮੋੜਨੀ ਔਖੀ ਆ।
ਹਾਂ
ਹੁਣ ਕੱਲ੍ਹ ਨੂੰ ਉਹਨੂੰ ਦੇਖਦੇ ਆ ਜੇ ਟਾਈਮ ਲੱਗਿਆ। ਨਹੀਂ ਤਾਂ ਫਿਰ ਕੋਈ ਮੋਟੇ ਜਿਹੇ ਬੰਦੇ ਵਾਲੀ ਪਾ ਦੇਣੀ ਉਹਦੇ ਜੈਕਟ
ਨਹੀਂ ਮੇਰੇ ਵਾਲੀ ਪਾ ਲਈ
ਤੇਰੇ ਵਾਲੀ ਲਿਆਉਣੀ ਮੇਰੇ ਵਾਲੀ ਤਾਂ ਆ ਜਾਊਗੀ।
ਤੇਰੇ ਵਾਲੀ ਆ ਜਾਣੀ ਤੇਰੇ ਵਾਲੀ ਆ ਜਾਣੀ
ਹਾਂ। ਚੱਲਿਆ ਬਾਈ ਰੋਪੜ ਸ਼ਹਿਰ ਨੂੰ।
ਮੈਂ ਮੇਰੇ ਕੋਲ ਜਿਹੜੀ ਬਾਹਰ ਤੇ ਐਮ ਜੈਕਟ ਮੈਂ ਮੈਂ ਨੂੰ ਕਿਹਾ ਉਹ ਪਾ ਲੈ। ਮੈਂ ਕਦੇ ਉਰੀ ਰਹਿ ਗਈ।
ਐਮ ਸਾਈਜ਼ ਗੱਲ।
ਐਮ ਆਉਂਦਾ ਮੇਰੇ।
ਛੋਟਾ ਹੈ ਬਾਈ ਤੇਰੇ ਤਾਂ ਸਾ- ਮੇਰੇ ਐਲ ਆਉਂਦਾ ਉਹਦੇ ਐਕਸਐਲ ਆਉਂਦਾ ਹੋਣਾ।
ਤੇਰੇ ਐਲ ਆਉਂਦਾ ਹਨਾ?
ਹੂੰ ਚੱਲਦੇ ਭਾਈ ਹੁਣ ਸ਼ਹਿਰ ਰੋਪੜ। ਯਾਰਾਂ ਦਾ ਯਾਰ ਰੋਪੜ ਸ਼ਹਿਰ।
ਜਿਹੜੀ
700 ਰੁਪਏ ਕਿਹਾ ਤਾਂ ਉਹਨੇ ਕੁੜਤੇ ਦੀ ਸਵਾਈ ਮੈਂ ਕਹਿਣਾ ਯਾਰ ਬਾਈ ਘੱਟ ਕਰ ਲੈ ਇਹਨਾਂ ਇੰਨਾ ਹੀ ਇੰਨਾ ਕੀ ਚੱਲਦਾ?
ਇੰਨਾ ਕੇ ਚੱਲਦਾ ਯਾਰ ਮੈਂ ਵੀ ਸਵਾਇਆ ਇੰਨਾ ਕੇ ਚੱਲਦਾ ਹਾਂ।
ਚਲੋ ਇੱਕ ਵਾਰ ਸੋਹਣਾ ਕਹਿੰਦੇ ਜਿਹੜੇ ਲੈ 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 ਲੈ।
ਉਹੀ ਨਾ ਫਿਰ ਹੁਣ ਰਾਤ ਨੂੰ ਤੁਹਾਡੇ ਨਾਲ ਲਾਉਂਗੇ ਆਪਾਂ ਵੀ ਕੁੜਤਾ ਪਜਾਮਾ ਪਾਉਣਾ ਕਿਆ ਪਾਉਣਾ।
ਫਸਲਾ ਉਹ ਜਿਹੜਾ ਮਰਜ਼ੀ ਕੋ ਪਾ ਲਓ ਵਿਆਹ ਨੂੰ ਜੱਚਦਾ।
ਸਲਾਹ ਹਾਂ। ਨਹੀਂ ਨਹੀਂ ਫਿਰ ਆਪਾਂ ਇਕੱਠੇ ਜੇ ਮਿਲ ਕੇ ਪਾਉਂਗੇ ਇੱਕ ਰੀਲ ਵੀ ਚਾਹੀਦੀ ਹੈ
ਐ ਡਰਦਾ ਕਿਹਦੇ ਕਹਿੰਦੇ ਮੋਟੀ ਜੀ ਰੀਲ ਬਣਾਉਣ ਨੂੰ ਫਿਰਦਾ ਮੁੰਡਾ। ਆਹਨੇ ਆਪਾਂ ਨੂੰ ਇਹ ਉਹ ਪਰਲੀ ਸਾਈਡ ਲਾਉਣੀ ਪੈਣੀ ਹੈ। ਕਾਲਜ ਦੇ ਉਹਦੇ ਸਰਕਾਰੀ ਹਸਪਤਾਲ ਦੇ ਗਲੀ 'ਚ।
ਹਾਂ ਉੱਥੇ ਜਗ੍ਹਾ ਹਾਂ ਆਪਾਂ ਆਰਾਮ ਨਾਲ ਜਾਵਾਂਗੇ ਬਾਜ਼ਾਰ ਨੂੰ।
ਉੱਥੇ ਕਢਾ ਕੇ ਕੋਈ ਜਾਨਮਾ ਲੰਘ ਜਾਣਾ ਆਪਾਂ ਨੇ ਬਸ ਠੀਕ ਹੈ ਚਲੋ ਓਕੇ ਆ ਜੀ ਬਾਏ ਬਾਏ ਟਾਟਾ।